ਜਿੱਦਾਂ ਟਿਕਟਾਂ ਨੇ ਮਿਲੀਆਂ ਸਨ, ਕਈਆਂ ਨੇ ਐਲੀਗੇਸ਼ਨ ਲਾਤੇ 5-5 ਲੱਖ ਦੇ, ਕਹਿੰਦੇ ਕਿ ਚਿੱਟੇ ਦੇ ਸੌਦਾਗਰਾਂ ਨੂੰ ਦੇ ਦਿੱਤੀਆਂ।
ਤੇ ਡਾਕਟਰ ਸਾਹਿਬ ਨੂੰ ਅਸੀਂ ਬੜੀ ਵਾਰੀ ਦੱਸਿਆ ਕਿ ਡਾਕਟਰ ਸਾਹਿਬ, ਉਹ ਨਸ਼ਾ ਵੇਚਦੇ ਆ, ਨਾ ਟਿਕਟ ਦਿਓ, ਨਾ ਦਿਓ, ਪਰ ਉਹ ਨਹੀਂ ਮੰਨੇ। ਅਸੀਂ ਇਹ ਪੁੱਛਣਾ ਚਾਹੁੰਦੇ ਡਾਕਟਰ ਸਾਹਿਬ, ਸੀਟਾਂ ਤਾਂ ਨਹੀਂ ਵਿਕੀਆਂ ਕਿਤੇ ਸਾਡੀਆਂ?
ਦਾਅਵੇ ਨਾਲ ਕਹਿੰਦੇ ਆ, ਗੁਰੂ ਦੀ ਧਰਤੀ ਖਲੋ ਕੇ ਕਹਿੰਦੇ ਆ ਕਿ ਇੱਕ ਨਿੱਕਾ ਪੈਸਾ ਨਹੀਂ ਦਿੱਤਾ ਕਿਸੇ ਨੇ ਟਿਕਟ ਲੈਣ ਵਾਸਤੇ।
ਤੁਸੀਂ ਕਿਹਾ ਕਿ ਕਿਸੇ ਵੀ ਤਰ੍ਹਾਂ ਦਾ ਪ੍ਰੂਫ ਕਿਸੇ ਕੋਲ ਨਹੀਂ ਹੈਗਾ। ਇੱਕ ਬੰਦੇ ਨੇ ਪ੍ਰੈਸ ਕਾਨਫਰੰਸ ਕੀਤੀ ਸੀਗੀ, ਉਹ ਕਹਿੰਦਾ ਮੈਂ 6 ਲੱਖ ਰੁਪਏ ਟ੍ਰਾਂਸਫਰ ਵਿਖਾ ਦੇਣਾ, ਕੁਲਦੀਪ ਸਿੰਘ ਧਾਰੀਵਾਲ ਹੋਣਾਂ ਨੂੰ ਮੈਂ ਖੁਦ ਭੇਜੇ ਨੇ।
ਇੱਥੇ ਤੇ ਐਵੇਂ ਝੂਠ ਸੱਚ 50 ਬੋਲਣ ਵਾਲੇ ਹੁੰਦੇ, ਜਦੋਂ ਟਿਕਟ ਨਹੀਂ ਮਿਲਦੀ ਉਹਨਾਂ ਨੇ ਆਪਣੀ ਗੱਲ ਕਰਨੀ ਕਰਨੀ ਆ। ਦੇਖੋ, ਵਿਰੋਧਤਾ ਹੁੰਦੀਆਂ ਰਹਿੰਦੀਆਂ ਨੇ, ਵਿਰੋਧਤਾ ਕੋ ਵੇਖੋ, ਜਿਹਨੂੰ ਟਿਕਟ ਨਹੀਂ ਮਿਲੀ ਉਹਨੇ ਵਿਰੋਧਤਾ ਕਰਨੀ ਆ। ਆਪਾਂ ਬਹਿ ਕੇ ਐਡਜਸਟਮੈਂਟ ਕਰਾਂਗੇ, ਆਪਣੇ ਮਨ 'ਚ ਗਿਲਾ ਸ਼ਿਕਵਾ ਨਾ ਰੱਖੋ, ਪਾਰਟੀ ਨੂੰ ਆਪਾਂ ਬਦਨਾਮ ਨਾ ਕਰੀਏ।
ਮੈਂ ਟਿਕਟ ਮੰਗਦਾ ਸੀ, ਮੇਰੇ ਲਿਆਏ ਹੋਏ 16 ਕੈਂਡੀਡੇਟ ਜਿਹੜੇ ਮੈਂ ਲਿਆਏ ਸੀ ਪਾਰਟੀ 'ਚ, ਉਹਨਾਂ ਨੂੰ ਟਿਕਟ ਮਿਲ ਗਈ ਤੇ ਮੈਨੂੰ ਨਹੀਂ ਮਿਲੀ।
ਪੈਸੇ ਤੇ ਨਹੀਂ ਦੇ ਕੇ ਟਿਕਟ ਲੈਂਦੀ?
ਸਰ, ਇੱਕ ਆਮ ਆਦਮੀ ਪਾਰਟੀ ਐਸੀ ਪਾਰਟੀ ਹੈ ਤੇ ਸਰ ਪਿਆਰ ਚੱਲਦਾ, ਪੈਸਾ ਨਹੀਂ।
ਪੰਜਾਬ ਵਿੱਚ ਹੋ ਰਹੀਆਂ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਹੁਣ ਆਖਰੀ ਪੜਾਅ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੰਮ੍ਰਿਤਸਰ ਪਹੁੰਚ ਰਹੇ ਨੇ, ਜਿੱਥੇ ਉਹਨਾਂ ਵੱਲੋਂ ਇੱਕ ਵਿਸ਼ਾਲ ਰੋਡ ਸ਼ੋਅ ਜਿਹੜਾ ਹੈ ਉਹ ਕੀਤਾ ਜਾਵੇਗਾ, ਜੋ ਕਿ ਅੰਮ੍ਰਿਤਸਰ ਦੇ ਹਾਲ ਬਾਜ਼ਾਰ ਦੇ ਵਿੱਚ ਸ਼ੁਰੂ ਕੀਤਾ ਜਾਵੇਗਾ, ਜਿਸ ਦੀ ਤਿਆਰੀਆਂ ਜਿਹੜੀਆਂ ਨੇ ਉਹ ਜ਼ਰੂਰ ਆਮ ਆਦਮੀ ਪਾਰਟੀ ਵੱਲੋਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ। ਤੁਸੀਂ ਦੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਜਿਹੜੀ ਹੈ ਜ਼ਰੂਰ ਪੁਲਿਸ ਫੋਰਸ ਜਿਹੜੀ ਹੈ ਉਹ ਤੈਨਾਤ ਕੀਤੀ ਗਈ ਹੈ, ਤਾਂ ਜੋ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਹੋ ਸਕੇ। ਹਾਲਾਂਕਿ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਵਾਰ-ਵਾਰ ਜਿਹੜਾ ਹੈ ਉਹ ਕਿਹਾ ਜਾ ਰਿਹਾ ਸੀਗਾ ਕਿ 21 ਤਰੀਕ ਨੂੰ ਵੋਟਾਂ ਨੇ, ਜਿਸ ਨੂੰ ਲੈ ਕੇ ਜਿਹੜੀ ਹੈ ਸਾਰੀ ਸਿਆਸੀ ਪਾਰਟੀਆਂ ਵੱਲੋਂ ਆਪਣੇ ਆਪਣਾ ਯੋਗਦਾਨ ਜਿਹੜਾ ਹੈ ਉਹ ਦਿੱਤਾ ਜਾ ਰਿਹਾ। ਔਰ ਭਗਵੰਤ ਸਿੰਘ ਮਾਨ ਵੱਲੋਂ ਅੱਜ ਚਾਰ ਜਗ੍ਹਾ ਦੇ ਉੱਤੇ ਜਿਹੜੀ ਹੈ ਰੋਡ ਸ਼ੋਅ ਜਿਹੜਾ ਹੈ ਉਹ ਕੀਤਾ ਜਾਵੇਗਾ, ਜਿਸ ਨੂੰ ਲੈ ਕੇ ਸਭ ਤੋਂ ਪਹਿਲਾਂ ਉਹ ਅੰਮ੍ਰਿਤਸਰ ਪਹੁੰਚਣਗੇ ਤੇ ਅੰਮ੍ਰਿਤਸਰ ਪਹੁੰਚਣ ਤੋਂ ਬਾਅਦ ਜਿਹੜਾ ਹੈ ਉਹਨਾਂ ਵੱਲੋਂ ਇੱਕ ਰੋਡ ਸ਼ੋਅ ਨੂੰ ਜਿਹੜਾ ਹੈ ਸੰਬੋਧਨ ਜਿਹੜਾ ਹੈ ਉਹ ਕੀਤਾ ਜਾਵੇਗਾ ਤੇ ਵੋਟਰਾਂ ਨੂੰ ਜਿਹੜਾ ਹੈ ਭਰਮਾਉਣ ਦੀ ਕੋਸ਼ਿਸ਼ ਜਿਹੜੀ ਹੈ ਦੁਬਾਰਾ ਤੋਂ ਕੀਤੀ ਜਾਵੇਗੀ। ਲੇਕਿਨ ਅੱਜ ਦੀ ਗੱਲ ਕੀਤੀ ਜਾਵੇ ਤਾਂ ਹੁਣ ਕੁਝ ਸਮੇਂ ਬਾਅਦ ਜਿਹੜਾ ਹੈ ਜ਼ਰੂਰ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਇੱਥੇ ਪਹੁੰਚਦੇ ਹੋਏ ਨਜ਼ਰ ਆਉਣਗੇ। ਤੁਸੀਂ ਦੇਖ ਸਕਦੇ ਹੋ ਕਿ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਸ਼ੋਕ ਤਲਵਾਰ ਜਿਹੜੇ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ ਤੇ ਉਹਨਾਂ ਵੱਲੋਂ ਆਪਣੀ ਜਿਹੜੀ ਹੈ ਜਿਹੜੇ ਵੋਟਰਾਂ ਵਾਸਤੇ ਜਿਹੜੀ ਹੈ ਉਹ ਵੋਟਾਂ ਜਿਹੜੀਆਂ ਹੈ ਉਹ ਮੰਗੀਆਂ ਜਾਣਗੀਆਂ, ਜਿਸ ਨੂੰ ਲੈ ਕੇ ਅੱਜ ਭਗਵੰਤ ਸਿੰਘ ਮਾਨ ਜਿਹੜੇ ਸਪੈਸ਼ਲ ਦੌਰੇ ਤੇ ਜਿਹੜੇ ਨੇ ਉਹ ਅੰਮ੍ਰਿਤਸਰ ਪਹੁੰਚ ਰਹੇ ਨੇ, ਜਿਸ ਵਿੱਚ ਜਦੋਂ ਵੀ ਅੰਮ੍ਰਿਤਸਰ ਦੀ ਇਲੈਕਸ਼ਨ ਹੁੰਦੀ ਹੈ ਤੇ ਜੋ ਭਗਵੰਤ ਸਿੰਘ ਮਾਨ ਨੇ ਉਹ ਹਾਲ ਬਾਜ਼ਾਰ ਦੇ ਅੰਦਰ ਆਪਣਾ ਰੋਡ ਸ਼ੋਅ ਜਿਹੜਾ ਹੈ ਉਹ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ ਤੇ ਇੱਕ ਵੱਖਰੀ ਜਾਨ ਫੂਕਣ ਦੀ ਕੋਸ਼ਿਸ਼ ਜਿਹੜੀ ਹੈ ਵਰਕਰਾਂ ਦੇ ਵਿੱਚ ਕੀਤੀ ਜਾਂਦੀ ਹੈ। ਲੇਕਿਨ ਕਿਤੇ ਨਾ ਕਿਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਬੇਸ਼ੱਕ 21 ਤਰੀਕ ਨੂੰ ਲੈ ਕੇ ਜਿਹੜੀ ਹੈ ਜ਼ਰੂਰ ਵੋਟਾਂ ਜਿਹੜੀਆਂ ਨੇ ਉਹ ਪੈਣ ਜਾ ਰਹੀਆਂ ਨੇ, ਲੇਕਿਨ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜਿਹੜੇ ਨੇ ਉਹ ਜ਼ਰੂਰ ਇਸ ਵਿੱਚ ਸ਼ਾਮਿਲ ਹੁੰਦੇ ਹੋਏ ਨਜ਼ਰ ਆਉਣਗੇ। ਅਸ਼ੋਕ ਤਲਵਾਰ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਕਿ ਆਪ ਖੁਦ ਇੱਥੇ ਪਹੁੰਚੇ ਹੋਏ ਨੇ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ।
ਜੋ ਇੱਥੇ ਪਹੁੰਚੇ ਹੋਏ ਨੇ ਤੇ ਗੱਲਬਾਤ ਵੀ ਜਿਹੜੀ ਹੈ ਉਹ ਕੀਤੀ ਜਾਵੇਗੀ। ਤਲਵਾਰ ਸਾਹਿਬ, ਕੀ ਕਹਿਣਾ ਚਾਹੋਗੇ?
ਹਾਂਜੀ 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 ਹਾਂਜੀ।
ਮਾਨ ਸਾਹਿਬ ਜਦੋਂ ਵੀ ਅੰਮ੍ਰਿਤਸਰ ਆਉਂਦੇ ਨੇ, ਇੱਕ ਵੱਖਰੀ ਸੌਗਾਤਾਂ ਦੇ ਕੇ ਜਾਂਦੇ ਨੇ। ਇਸ ਵਾਰ ਲੱਗਦਾ ਕਿ ਹੋਰ ਸੌਗਾਤਾਂ ਜਿਹੜੀਆਂ ਮਿਲ ਸਕਦੀਆਂ ਅੰਮ੍ਰਿਤਸਰ ਨੂੰ?
ਦੇਖੋ, ਗੁਰੂ ਦੀ ਨਗਰੀ ਹੈ ਔਰ ਮਾਨ ਸਾਹਿਬ ਦਾ ਆਣਾ ਔਰ ਕੁਛ ਨਾ ਕੁਛ ਗੁਰੂ ਚਰਨਾਂ 'ਚ ਦੇ ਕੇ ਜਾਣਾ ਆਪ ਜ਼ਰੂਰ ਹੀ ਚਾਹੀਦਾ।
ਹੂੰ ਹੂੰ
ਮੈਂ ਆਪ ਮਾਨ ਸਾਹਿਬ ਨੂੰ ਕਹਾਂਗਾ ਕਿ ਗੁਰੂ ਅੱਜ ਤੁਸੀਂ ਆ ਰਹੇ ਹੋ, ਗੁਰੂ ਦੀ ਨਗਰੀ ਵਾਸਤੇ ਕੁਛ ਨਾ ਕੁਛ ਸਪੈਸ਼ਲ ਦੇ ਹੀ ਜਾਓ।
ਹੂੰ ਲੇਕਿਨ ਜਦੋਂ ਵੀ ਮਾਨ ਸਾਹਿਬ ਆਉਂਦੇ ਨੇ, ਉਹ ਸਾਰਿਆਂ ਦੀ ਤਾਂਘ ਹੁੰਦੀ ਆ ਔਰ ਖਾਸ ਤੌਰ ਤੇ ਇਹੀ ਪਿੰਨ ਪੁਆਇੰਟ ਹੁੰਦਾ ਉਹਨਾਂ ਦਾ ਕਿ ਇਸ ਜਗ੍ਹਾ ਤੇ ਜਿਹੜਾ ਵਾ ਵੋਟਰਾਂ ਦੇ ਨਾਲ ਜਿਹੜਾ ਗੱਲਬਾਤ ਕੀਤੀ ਜਾਵੇ। ਕੀ ਲੱਗਦਾ ਹੈ ਕਿ ਜਿਹੜਾ ਇਨ ਟੱਚ ਕਰ ਰਹਿਣ ਦੀ ਕੋਸ਼ਿਸ਼ ਹੈ ਭਗਵੰਤ ਸਿੰਘ ਮਾਨ ਉਹਨਾਂ ਦੀ, ਉਹ ਇਸੇ ਜਗ੍ਹਾ ਤੇ ਹੀ ਬੈਟਰ ਉਹਨਾਂ ਨੂੰ ਆਪਸ਼ਨ ਨਜ਼ਰ ਆਉਂਦੀ ਹੈ?
ਦੇਖੋ, ਪਤਾ ਕੀ ਆ, ਇੱਕ ਸਾਈਡ ਤੇ ਇਹਦੇ ਤੇ ਹਰਿਮੰਦਰ ਸਾਹਿਬ ਹੈ, ਬਿਲਕੁਲ ਦੂਸਰੀ ਸਾਈਡ ਤੇ ਸੀਤਲਾ ਮੰਦਿਰ ਹੈਗਾ, ਦੁਰਗਿਆਣਾ ਟੈਂਪਲ ਹੈਗਾ, ਔਰ ਆ ਜਿਹੜਾ ਸੈਂਟਰ ਹੈ, ਮੇਰੇ ਖਿਆਲ ਇੱਥੇ ਜਿਹੜੇ ਦੁਕਾਨਦਾਰ ਹੈ, ਸ਼ਹਿਰ ਦੇ ਹਰ ਕੋਨੇ-ਕੋਨੇ ਤੋਂ ਇੱਥੇ ਦੁਕਾਨਦਾਰ ਹੈ।
ਜੀ ਜੀ ਜੀ। ਹਾਂ
ਆ ਨਹੀਂ ਕਿ ਇੱਕ ਹਲਕੇ ਦੇ ਦੁਕਾਨਦਾਰ ਹੈ, east, west, north, south, centre ਸਭ ਤੋਂ ਹੈ।
ਹਾਂ
ਜਿੱਦਾਂ ਬੰਦੇ ਦਾ ਦਿਲ ਹੁੰਦਾ ਨਾ, ਦਿਲ ਤੇ ਅੰਮ੍ਰਿਤਸਰ ਦਾ ਹਾਲ ਬਾਜ਼ਾਰ ਹੈ ਮਹਾਰਾਜ।
ਹਾਂ। ਤੇ ਕਿੰਨਾ ਕੁ ਲੱਗਦਾ ਹੈ ਕਿ ਕਿੰਨਾ ਕੁ ਬੈਨੀਫਿਟ ਮਿਲੇਗਾ ਹੁਣ ਭਗਵੰਤ ਸਿੰਘ ਮਾਨ ਹੋਣਾ ਦੀ ਫੇਰੀ ਨੂੰ ਲੈ ਕੇ, ਕਿਉਂਕਿ ਚਾਰ ਜਗ੍ਹਾ ਤੇ ਹੋਰ ਵੀ ਉਹਨਾਂ ਵੱਲੋਂ ਜਿਹੜੀ ਰੋਡ ਸ਼ੋਅ ਕੀਤੇ ਜਾ ਰਹੇ ਆ?
ਹਾਂ, ਬਹੁਤ ਇਨਕਰੇਜਮੈਂਟ ਮਿਲੇਗੀ ਵਲੰਟੀਅਰਸ ਨੂੰ।
ਹੂੰ ਹੂੰ
ਇੱਥੇ ਦੇ ਲੋਕਾਂ ਨੇ ਵੀ ਅੰਮ੍ਰਿਤਸਰ ਦੇ ਤਾਂਘ ਲਗਾਈ ਹੈ। ਜਿੱਦਾਂ ਤੁਸੀਂ ਕਹਿ ਰਹੇ ਕਿ ਮਾਨ ਸਾਹਿਬ ਜਦੋਂ ਵੀ ਆਉਂਦੇ ਕੁਛ ਨਾ ਕੁਛ ਦੇ ਕੇ ਜਾਂਦੇ ਹੈਗੇ, ਗੁਰੂ ਨਗਰੀ 'ਚ ਗੁਰੂ ਚਰਨਾਂ 'ਚ ਦੇ ਕੇ ਹੀ ਜਾਣਾ ਚਾਹੀਦਾ ਹੈਗਾ।
ਹਾਂ।
ਤੋ ਬਹੁਤ ਹੋਪ ਹੈਗੀ ਹੈ ਔਰ ਬਹੁਤ ਪਬਲਿਕ ਉਗਰਤਾ ਨਾਲ ਇੰਤਜ਼ਾਰ ਕਰ ਰਹੀ ਹੈ, ਵਲੰਟੀਅਰ ਸਾਰਾ ਇੰਤਜ਼ਾਰ ਕਰ ਰਹੇ ਹੈ। ਤੋ ਅਸੀਂ ਹੋਪ ਕਰਦੇ ਹਾਂ ਕਿ ਗੁਰੂ ਨਗਰੀ ਵਾਸਤੇ ਬਹੁਤ ਹੀ ਅੱਜ ਅੱਛਾ ਔਰ ਸੁਹਾਣਾ ਦਿਨ ਹੈਗਾ।
ਬਿਲਕੁਲ ਬਿਲਕੁਲ। ਸਾਹਿਬ ਜੀ, ਕੀ ਕਹਿਣਾ ਚਾਹੋਗੇ? ਕੈਂਡੀਡੇਟ ਵੀ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਔਰ ਲੱਗਦਾ ਕਿ ਬੂਸਟ ਮਿਲੇਗਾ ਭਗਵੰਤ ਸਿੰਘ ਮਾਨ ਦੀ ਫੇਰੀ ਦੇ ਨਾਲ?
ਵੇਖੋ ਜੀ, ਭਗਵੰਤ ਮਾਨ ਸਾਹਿਬ ਨੇ, ਆਮ ਆਦਮੀ ਪਾਰਟੀ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ 16 ਨੰਬਰ ਵਾਰਡ ਤੋਂ।
ਹੂੰ
ਮੈਂ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਜੀ ਦਾ, ਕੇਜਰੀਵਾਲ ਸਾਹਿਬ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਮੈਂ ਅੱਜ ਸਾਡੇ ਵਿੱਚ ਅਸ਼ੋਕ ਭਾਜੀ ਖੜੇ ਨੇ, ਚੇਅਰਮੈਨ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ। ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ 3 ਸਾਲ ਦੀ ਸਰਕਾਰ ਬਣੀ ਆ ਤੇ 3 ਸਾਲਾਂ ਦੇ ਵਿੱਚ ਤੁਹਾਨੂੰ ਜਿੰਨੀਆਂ ਫੈਸਿਲਿਟੀਆਂ ਮਾਨ ਸਾਹਿਬ ਨੇ ਦਿੱਤੀਆਂ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਤੀਆਂ ਨੇ, ਕਿਸੇ ਨੇ ਨਹੀਂ ਦਿੱਤੀਆਂ। 70 ਸਾਲ ਦੀਆਂ ਪਾਰਟੀਆਂ ਪੁਰਾਣੀਆਂ, ਉਹਨਾਂ ਨੇ ਲੁੱਟ ਲੁੱਟ ਕੇ ਆਪਣੀਆਂ ਕੋਠੀਆਂ, ਜ਼ਮੀਨਾਂ, ਜਾਇਦਾਦਾਂ ਬਣਾਈਆਂ ਨੇ। ਅੱਜ ਭਗਵੰਤ ਮਾਨ ਸਾਹਿਬ ਜਿਹੜੇ ਆ, ਉਹ ਗਰਾਊਂਡ ਲੀਡਰ ਨੇ। ਆਮ ਆਦਮੀ ਪਾਰਟੀ ਗਰੀਬਾਂ ਦੀ ਪਾਰਟੀ ਆ। ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ, ਉਹ ਗਰੀਬ ਬੰਦੇ ਨੇ, ਜਿਹੜੇ ਕਿ ਲੋਕਾਂ ਦੇ ਨਾਲ ਜੁੜੇ ਨੇ ਤੇ ਗਰਾਊਂਡ ਲੈਵਲ ਤੇ ਜੁੜੇ ਨੇ।
ਸਾਬੀ ਭਾਜੀ, ਤੁਸੀਂ ਗਰੀਬ ਗੱਲ ਕਰਦੇ ਪਏ ਹੋ, ਜਦੋਂ ਟਿਕਟਾਂ ਨੇ ਮਿਲੀਆਂ ਸਨ, ਕਈਆਂ ਨੇ ਐਲੀਗੇਸ਼ਨ ਲਾਤੇ 5-5 ਲੱਖ ਦੇ, ਕਹਿੰਦੇ ਕਿ ਚਿੱਟੇ ਦੇ ਸੌਦਾਗਰਾਂ ਨੂੰ ਦੇ ਦਿੱਤੀਆਂ। ਲੱਗਦਾ ਨਹੀਂ ਡਿਫਰੈਂਸ ਨਹੀਂ ਨਜ਼ਰ ਆ ਰਿਹਾ ਕਿਸੇ ਜਗ੍ਹਾ ਤੇ?
ਮੈਂ ਤੁਹਾਨੂੰ ਖਲੋਤਿਆਂ ਕੇ ਗੱਲ ਕਰਦਾ, ਮੈਨੂੰ ਪਰਮਾਤਮਾ ਨੇ ਹਰ ਤਰ੍ਹਾਂ ਦੀ ਕਿਰਪਾ ਕੀਤੀ ਆ।
ਧਰਤੀ ਤੇ ਖੜੇ ਆ, ਦਰਬਾਰ ਸਾਹਿਬ ਦੇ ਲਾਗੇ, ਦੁਰਗਾਣਾ ਮੰਦਰ ਸਾਹਿਬ ਲਾਗੇ ਖੜੇ ਆ। ਇੱਕ ਨਿੱਕਾ ਪੈਸਾ ਮੇਰਾ ਨਹੀਂ ਲੱਗਾ ਔਰ ਜਿੰਨੇ ਬੰਦੇ ਨੂੰ ਟਿਕਟਾਂ ਮਿਲੀਆਂ, ਤਕਰੀਬਨ ਮੇਰੀ ਸਾਰੇ ਨਾਲ ਰਾਬਤਾ ਰਿਹਾ ਆ। ਦਾਅਵੇ ਨਾਲ ਕਹਿੰਦੇ ਆ, ਗੁਰੂ ਦੀ ਧਰਤੀ ਖਲੋ ਕੇ ਕਹਿੰਦੇ ਆ ਕਿ ਇੱਕ ਨਿੱਕਾ ਪੈਸਾ ਨਹੀਂ ਦਿੱਤਾ ਕਿਸੇ ਨੇ ਟਿਕਟ ਲੈਣ ਵਾਸਤੇ। ਟਿਕਟਾਂ ਬੰਦਿਆਂ ਨੂੰ ਦਿੱਤੀਆਂ ਨੇ, ਕਈ ਰਹਿ ਜਾਂਦੇ ਨੇ।
ਲੇਕਿਨ ਮੁੱਦੇ ਤੇ ਉਹੀ ਰਹਿ ਗਏ, ਗਲੀਆਂ, ਨਾਲੀਆਂ, ਸੀਵਰੇਜ। ਅੱਜ ਵੀ ਸੀਵਰੇਜ ਦੇ ਉਹੀ ਬੁਰੇ ਹਾਲ ਨੇ। ਕੀ ਲੱਗਦਾ ਹੈ ਤੁਹਾਨੂੰ ਕਿ ਲੋਕ ਪਸੰਦ ਕਰ ਪਾ ਰਹੇ ਨੇ? ਕਿਉਂਕਿ ਲੋਕਾਂ ਦੇ ਵਾਸਤੇ ਗਲੀਆਂ, ਨਾਲੀਆਂ, ਸੀਵਰੇਜ ਹੀ ਹੈਗਾ ਆ।
ਵੇਖੋ, ਗੱਲ ਇਸ ਤਰ੍ਹਾਂ ਆ, ਪੁਰਾਣੀਆਂ ਪਾਰਟੀਆਂ ਨੇ ਬੇੜਾ ਗਰਕ ਕਰ ਛੱਡਿਆ। ਸੀਵਰੇਜ ਬਣਾਏ ਨਹੀਂ। ਮੈਂ ਆਪ ਜਾ ਕੇ ਗਰਾਊਂਡ ਲੈਵਲ ਤੇ ਕੰਮ ਕਰਾਏ ਨੇ। ਸੀਵਰੇਜ ਦੇ ਹੋਲ ਬਣੇ ਤੰਦੂਰਾਂ ਵਰਗੇ। ਉਸ ਤੋਂ ਬਾਅਦ ਤੁਸੀਂ ਵੇਖੋ, ਸੜਕਾਂ ਪੁੱਟੀਆਂ ਪਈਆਂ ਨੇ, ਪੈਪ ਨਿੱਕੇ ਨਿੱਕੇ ਪਾਣੀ ਵਾਲੇ ਪਾਏ ਨੇ, ਜਿਹੜਾ ਗੰਦਾ ਪਾਣੀ ਆ ਰਿਹਾ। ਤੁਸੀਂ ਦੱਸੋ, ਅੱਜ ਘਰਾਂ ਦੀ ਸਫਾਈ ਨਾ ਹੋਵੇ, ਜੇ ਮੰਨ ਲਓ ਤੁਸੀਂ ਮਹੀਨਾ 2 ਮਹੀਨੇ ਕੋਈ ਚੀਜ਼ ਪਈ ਰਵੇ, ਉੱਥੇ ਨਹੀਂ ਸਫਾਈ ਹੁੰਦੀ। ਤੇ ਇਹਨਾਂ ਨੇ 70 ਸਾਲ ਦੇ ਵਿੱਚ ਤੇ ਬੇੜਾ ਹੀ ਗਰਕ ਕਰ ਛੱਡਿਆ, ਸਵਾਏ ਲੁੱਟ ਤੋਂ ਬਗੈਰ ਕੋਈ ਕੰਮ ਨਹੀਂ ਕੀਤਾ। ਇੱਕ ਇੱਕ ਮਿੰਟ, 3 ਸਾਲਾਂ ਦੇ ਵਿੱਚ ਵੇਖੋ ਜਿੰਨਾ ਕੁ ਕੰਮ ਕਰਾ ਸਕੇ ਆ ਅਸੀਂ, ਓਨਾ ਕੰਮ ਕਰਵਾ ਰਹੇ ਆ।
ਲੇਕਿਨ ਸਰ,
ਸਾਡੀਆਂ ਡਿਊਟੀਆਂ ਲੱਗੀਆਂ ਸੀ ਇਲੈਕਸ਼ਨ ਤੋਂ ਪਹਿਲਾਂ ਸਾਲ ਸਾਲ ਡੇਢ ਡੇਢ ਸਾਲ ਦੀਆਂ ਵੀ ਆਪਣੇ ਹਲਕੇ 'ਚ ਕੰਮ ਕਰਵਾਓ। ਅਸੀਂ ਤਾਂ ਸਫਾਈ ਕਰਵਾਈ ਸੀਵਰੇਜ ਦੇ, ਪਾਣੀ ਦਾ ਜਾਂ ਜੋ ਵੀ ਕਿਤੇ ਕੰਮ ਕਰਨ ਵਾਲਾ, ਸਟਰੀਟ ਲਾਈਟ ਦਾ, ਅਸੀਂ ਸਾਰੇ ਕੰਮ ਕਰਵਾ ਰਹੇ ਹਾਂ। ਵੇਖੋ, ਥੋੜੇ ਜਿਹੇ ਵਕਤ ਵਿੱਚ ਕਿੰਨਾ ਕੁ ਕੰਮ ਹੋ ਜਾਂਦਾ।
ਲੇਕਿਨ ਇਸੇ ਕਰਕੇ ਤਾਂ ਲੋਕਾਂ ਨੇ ਬਦਲਾਵ ਕਿਹਾ ਨਾ, ਕਿਉਂਕਿ ਲੋਕ ਚਾਹੁੰਦੇ ਸੀਗੇ ਸੀਵਰੇਜ ਠੀਕ ਹੋਣ, ਗਲੀਆਂ ਨਾਲੀਆਂ ਠੀਕ ਹੋਣ, ਸਟਰੀਟ ਲਾਈਟਾਂ ਪ੍ਰੋਪਰ ਮਿਲਣ। ਤੁਸੀਂ ਕਹਿੰਦੇ ਪਏ ਹੋ ਕਿ ਡਿਜ਼ਰਵਿੰਗ ਕੈਂਡੀਡੇਟਸ ਨੂੰ ਦਿੱਤਾ ਆ। ਤੁਹਾਡੇ ਲਾਗੇ ਖਲੋਤੇ ਐਡਵੋਕੇਟ ਰਮਨ ਹੋਣੇ, ਇਹਨਾਂ ਦੀ ਸੀਟ ਕੱਟੀ ਗਈ। ਅਸੀਂ ਆਪ ਵੇਂਦੇ ਰਹੇ ਉਹਨਾਂ ਨੂੰ।
Sir, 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 ਸਰ, ਮੇਰੀ ਸੁਣੋ ਗੱਲ।
ਕਿਉਂ, ਕੀ ਲੱਗਦਾ ਤੁਹਾਨੂੰ?
ਮੈਨੂੰ ਇੱਕ ਦਿਨ ਇਹੋ ਜਿਹਾ ਦਿਖਾ ਦਿਓ ਜਿਸ ਦਿਨ ਮੈਂ ਕਿਸੇ ਵਾਰਡ ਦੇ ਉੱਪਰ ਦਾਅਵਾ ਕੀਤਾ ਹੋਵੇ।
ਨਹੀਂ, ਦਾਅਵਾ ਨਹੀਂ ਕੀਤਾ, ਲੇਕਿਨ ਡਿਜ਼ਰਵ ਤੇ ਕਰਦੇ ਸੀ ਨਾ।
ਹਾਂ, ਡਿਜ਼ਰਵ ਦੀ ਗੱਲ ਹੈ। ਪਾਰਟੀ ਜਿੱਥੇ ਮੇਰੀ ਡਿਊਟੀ ਲਗਾਈ ਹੈ, ਮੇਰਾ ਪੂਰੇ ਪੰਜਾਬ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਚਾਹੇ ਦਿੱਲੀ ਦੇ ਵਿੱਚ, ਚਾਹੇ ਗੁਜਰਾਤ ਦੇ ਵਿੱਚ, ਚਾਹੇ ਐਮਪੀ ਦੇ ਵਿੱਚ, ਚਾਹੇ ਰਾਜਸਥਾਨ, ਜਿੱਥੇ ਲੋੜ ਹੋਏਗੀ ਪਾਰਟੀ ਨੂੰ ਮੈਂ ਖਲੋਤਾ ਸਰ।
ਇਹਦਾ ਜਵਾਬ ਮੈਂ ਵੀ ਦਵਾਂਗਾ।
ਮੇਰੀ ਦਾਅਵੇ ਅੱਜ ਤੱਕ ਤੁਸੀਂ ਕਿਤੇ ਵੀ ਮੇਰੀ ਬਾਈਟ 'ਤੇ ਦੱਸ ਦਿਓ ਜਾਂ ਕਿਤੇ ਵੀ ਦੱਸ ਦਿਓ ਕਿ ਮੈਂ 64 ਦੀ ਵਾਰਡ ਦੀ ਕਿਤੇ ਦਾਅਵੇਦਾਰੀ ਪੇਸ਼ ਕੀਤੀ ਹੋਵੇ।
ਲੇਕਿਨ ਰਮਨ ਜੀ, ਨਹੀਂ, ਦਾਅਵੇਦਾਰੀ ਤਾਂ ਕਿਸੇ ਨੇ ਵੀ ਨਹੀਂ ਪੇਸ਼ ਕੀਤੀ, ਲੇਕਿਨ ਮੈਂ ਗੱਲ ਕਰ ਰਿਹਾ।
ਮੈਂ ਕਿਤੇ ਦਾਅਵੇਦਾਰੀ ਪੇਸ਼ ਸਾਰਿਆਂ ਨੇ ਦਾਅਵੇਦਾਰੀ, ਲੋਕਾਂ ਨੇ ਦਾਅਵੇਦਾਰੀ ਪੇਸ਼ ਕੀਤੀ ਹੈ। ਮੈਂ ਪਾਰਟੀ ਦੇ ਨਾਲ ਹੈ, ਪਾਰਟੀ ਦਾ ਵਲੰਟੀਅਰ ਹੈ ਔਰ ਰਵਾਂਗਾ ਹੈਗਾ। ਅੱਗੋਂ ਜੋ ਡਿਊਟੀ ਲਗਾਏਗੀ ਪਾਰਟੀ, ਮੈਂ ਉਹਦੇ ਵਾਸਤੇ ਹਾਜ਼ਰ ਹਾਂ।
ਬਿਲਕੁਲ ਬਿਲਕੁਲ। ਸਾਬੀ ਜੀ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹਾਂਗਾ ਕਿ ਐਡਵੋਕੇਟ ਸਾਹਿਬ ਦਾ ਤਕਰੀਬਨ ਮੇਰਾ ਖਿਆਲ ਹੈ ਦਿਹਾੜੀ 'ਚ ਮੈਨੂੰ ਦੋ ਜਾਂ ਤਿੰਨ ਵਾਰੀ ਫੋਨ ਆਉਂਦਾ ਵੀ ਕਿਸੇ ਚੀਜ਼ ਦੀ ਕੋਈ ਕਮੀ ਪੇਸ਼ੀ ਹੈਗੀ ਹੈ ਤਾਂ ਦੱਸੋ, ਕਿਤੇ ਕੋਈ ਲੋੜ ਹੈ ਕਿਸੇ ਨੂੰ ਕਹਿਣਾ ਵਾ ਜਾਂ ਕਿਤੇ ਆਉਣਾ ਜਾਣਾ ਵਾ ਜਾਂ ਕਿਤੇ ਕੋਈ ਦਿੱਕਤ ਆ ਤੇ ਸਾਨੂੰ ਦੱਸੋ। ਇਹਨਾਂ ਦੀ ਗਰੰਟੀ ਮੈਂ ਲੈਣਾ। ਵੇਖੋ, ਵਿਰੋਧਤਾ ਹੁੰਦੀਆਂ ਰਹਿੰਦੀਆਂ ਨੇ। ਵਿਰੋਧਤਾ ਕੋਈ ਵੇਖੋ, ਜਿਹਨੂੰ ਟਿਕਟ ਨਹੀਂ ਮਿਲੀ ਉਹਨੇ ਵਿਰੋਧਤਾ ਕਰਨੀ ਆ, ਪਰ ਸਾਡੇ ਭੈਣ ਭਰਾ ਨੇ ਉਹ। ਪਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਪਾਰਟੀ 'ਚ ਬੜਾ ਕੁਛ ਆ, ਚੇਅਰਮੈਨਾਂ ਨੇ, ਮੈਂਬਰੀਆਂ ਨੇ, ਹੋਰ ਬੜਾ ਕੁਝ ਹੁੰਦਾ। ਆਪਾਂ ਬਹਿ ਕੇ ਐਡਜਸਟਮੈਂਟ ਕਰਾਂਗੇ। ਆਪਣੇ ਮਨ 'ਚ ਗਿਲਾ ਸ਼ਿਕਵਾ ਨਾ ਰੱਖੋ। ਪਾਰਟੀ ਨੂੰ ਆਪਾਂ ਬਦਨਾਮ ਨਾ ਕਰੀਏ, ਪਾਰਟੀ ਨੂੰ ਬੁਲੰਦੀਆਂ ਤੱਕ ਲੈ ਕੇ ਜਾਈਏ।
ਲੇਕਿਨ ਮੈਂ ਇਹਨਾਂ ਦੀ ਵਾਰਡ ਦੀ ਗੱਲ ਕਰੂੰਗਾ, ਗੁਰਭੇਜ ਸਿੰਘ ਸੰਧੂ ਦਾ ਉਹਨਾਂ ਦੀ ਵਾਰਡ 'ਚ ਕੀ ਦੇਣ ਹੈ ਮੈਨੂੰ ਨਹੀਂ ਪਤਾ, ਹਜੇ ਤੱਕ ਨਜ਼ਰ ਨਹੀਂ ਆਈ। ਸਿਰਫ ਇੰਨਾ ਪਤਾ ਸੀਗਾ ਕਿ ਉਹ ਪੀਆਰਓ ਸੀਗੇ, ਸਾਡੇ ਨਾਲ ਪ੍ਰੈਸ ਰਿਲੀਜ਼ਿੰਗ ਆਫੀਸਰ ਸੀਗੇ। ਉਸ ਤੋਂ ਬਾਅਦ ਇੱਕਦਮ ਇੱਕ ਬੰਦਾ ਉਤਰਦਾ ਆਇਆ। ਬੇਸ਼ੱਕ ਇਹ ਕਹਿ ਰਹੇ ਨੇ ਮਨ ਇਹਨਾਂ ਦਾ ਵੀ ਕਰਦਾ ਹੋਵੇਗਾ ਇਲੈਕਸ਼ਨ ਲੜਨ ਨੂੰ, ਬਟ ਸਾਨੂੰ ਲੱਗਦਾ ਹੈ ਕਿ ਕਿਉਂਕਿ ਹਰ ਪਾਰਟੀ ਦਾ ਕਈ ਤਰ੍ਹਾਂ ਦਾ ਪ੍ਰੈਸ਼ਰ ਹੁੰਦਾ, ਬੜਾ ਕੁਝ ਹੁੰਦਾ, ਅਸੀਂ ਵੀ ਵੇਖਦੇ, ਸਾਨੂੰ ਚੈਨਲ ਤੋਂ ਪ੍ਰੈਸ਼ਰ ਹੁੰਦਾ ਕਿਸ ਟਾਈਮ ਤੇ। ਲੇਕਿਨ ਕਿਤੇ ਨਾ ਲੱਗਦਾ ਨਹੀਂ ਕਿ ਜਿਹੜਾ ਬੰਦਾ ਡਿਜ਼ਰਵ ਕਰਦਾ ਸੀਗਾ ਉਹਨੂੰ ਡਿਜ਼ਰਵ ਹੁਣ ਇਹਨਾਂ ਦਾ ਜਿੰਨੀ ਮਿਹਨਤ ਤੁਸੀਂ ਆਪ ਕਹਿੰਦੇ ਕਿਸੇ ਨੇ ਨਹੀਂ ਕੀਤੀ, ਉਹ ਕਹਿੰਦੇ ਦਿੱਲੀ ਵੀ ਗਿਆ, ਗੁਜਰਾਤ ਵੀ ਗਿਆ, ਕਿ ਲੱਗਦਾ ਨਹੀਂ ਸੀ ਟਿਕਟ ਦੇਣੀ ਚਾਹੀਦੀ ਸੀ ਇਹਨਾਂ ਨੂੰ?
ਵੇਖੋ, ਗੱਲ ਹੈ ਕਿ ਹਰ ਵਾਰਡ ਦਾ ਅਲੱਗ-ਅਲੱਗ ਇੱਕ ਐਡਜਸਟਮੈਂਟ ਆ। ਕਿੱਥੇ ਕੈਂਡੀਡੇਟ ਨੂੰ ਚੁਣਿਆ ਗਿਆ, ਕੈਂਡੀਡੇਟ ਨੂੰ ਟਿਕਟ ਦਿੱਤੀ ਗਈ ਆ, ਕੁਛ ਥੋੜ੍ਹਾ ਜਿਹਾ ਐਡਜਸਟਮੈਂਟ ਹੋ ਜਾਂਦੀ ਆ, ਕਿਸੇ ਕੋ ਆਪਣੇ ਭੈਣ ਭਰਾ ਰਹਿ ਜਾਂਦੇ ਨੇ। ਇਹ ਪਾਰਟੀਆਂ ਨੇ ਥੋੜ੍ਹਾ ਵੇਖਣਾ ਹੁੰਦਾ ਆ।
ਇੱਕ
ਬਾਕੀ ਇੱਕ ਜੇ ਬਾਕੀ ਬੰਦੇ ਸਾਡੇ ਭੈਣ ਭਰਾ ਐਡਵੋਕੇਟ ਮੇਰੇ ਭਰਾ ਨੇ, ਮੈਂ ਇਹਨਾਂ ਦੇ ਕੋਈ ਨਹੀਂ ਹੈਗੀ, ਭਲੇ ਮੈਂ ਉਹ ਵਾਰਡ ਦੇ ਵਿੱਚ ਮੈਨੂੰ ਜ਼ਿਆਦਾ ਨਹੀਂ ਪਤਾ, ਲੇਕਿਨ ਪਾਰਟੀਆਂ ਨੇ ਕੀ ਪਤਾ ਹੋਰ ਇਹਨਾਂ ਵਾਸਤੇ ਕੀ ਕੋਈ ਸੁੱਖ ਜਾ ਹੋਵੇ ਵੀ ਇਹਨਾਂ ਨੂੰ ਕਿਤੇ ਹੋਰ ਐਡਜਸਟ ਕਰਨਾ, ਕਿਉਂਕਿ ਇਹਨਾਂ ਦੀ ਸੇਵਾਵਾਂ ਕਿਤੇ ਹੋਰ ਲੈਣੀਆਂ ਨੇ।
ਹਾਂ ਹਾਂ ਲੇਕਿਨ ਤੁਸੀਂ ਇੱਕ ਚੀਜ਼, ਇੱਕ ਮਿੰਟ ਐਡਵੋਕੇਟ ਸਾਹਿਬ, ਇੱਕ ਮਿੰਟ, ਤੁਸੀਂ ਕਿਹਾ ਕਿ ਕਿਸੇ ਵੀ ਤਰ੍ਹਾਂ ਦਾ ਪ੍ਰੂਫ ਕਿਸੇ ਕੋਲ ਨਹੀਂ ਹੈਗਾ। ਇੱਕ ਬੰਦੇ ਨੇ ਪ੍ਰੈਸ ਕਾਨਫਰੰਸ ਕੀਤੀ ਸੀਗੀ, ਉਹ ਕਹਿੰਦਾ ਮੈਂ 6 ਲੱਖ ਰੁਪਏ ਟ੍ਰਾਂਸਫਰ ਵਿਖਾ ਦੇਣਾ ਕੁਲਦੀਪ ਸਿੰਘ ਧਾਰੀਵਾਲ ਹੁਣਾਂ ਨੂੰ, ਮੈਂ ਖੁਦ ਭੇਜੇ ਨੇ। ਕੀ ਲੱਗਦਾ ਕਿ ਉਹ ਸੱਚ ਬੋਲਦੇ ਪਏ ਜਾਂ ਟ੍ਰਾਂਸਫਰ ਝੂਠ ਆ? ਲੱਗਦਾ ਕਿਸੇ ਜਗ੍ਹਾ ਤੇ ਤੁਹਾਨੂੰ ਨਜ਼ਰ ਆਉਂਦਾ ਕਿਸੇ ਜਗ੍ਹਾ ਤੇ?
ਵੇਖੋ ਵੀਰ ਜੀ, ਮੈਨੂੰ ਇਹਦੇ ਬਾਰੇ ਕੋਈ ਜ਼ਿਆਦਾ ਨਹੀਂ ਪਤਾ, ਲੇਕਿਨ ਮੈਂ ਤੁਹਾਨੂੰ ਇਹਨੇ ਦਾਅਵਾ ਨਾਲ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਨੂੰ ਟਿਕਟਾਂ ਮਿਲੀਆਂ ਨੇ, ਇੱਕ ਪੈਸਾ ਨਹੀਂ ਕਿਸੇ ਨੇ ਦਿੱਤਾ। ਜੇ ਝੂਠ ਆ ਜਿੰਨਾ ਮਰਜ਼ੀ ਵੇਖੀ ਜਾਓ, ਕਿਹੜੀ ਟਰਾਂਸਫਰ ਹੋਈ ਕਿਹੜੀ ਨਹੀਂ ਹੋਈ। ਇੱਥੇ ਤੇ ਐਵੇਂ ਝੂਠ ਸੱਚ 50 ਬੋਲਣ ਵਾਲੇ ਹੁੰਦੇ, ਜਦੋਂ ਟਿਕਟ ਨਹੀਂ ਮਿਲਦੀ ਉਹਨਾਂ ਨੇ ਆਪਣੀ ਗੱਲ ਕਰਨੀ ਕਰਨੀ ਆ। ਉਹਦੇ ਬਾਰੇ ਮੈਂ ਇੰਨਾ ਕੋਈ ਕਹਿ ਨਹੀਂ ਸਕਦਾ ਕਿਉਂਕਿ ਮੈਨੂੰ ਪਤਾ ਨਹੀਂ, ਉਹਦੇ ਬਾਰੇ ਪਤਾ ਨਹੀਂ ਮੈਨੂੰ।
ਮੈਂ ਤਲਵਾਰ ਸਾਹਿਬ ਨੂੰ ਵੇਖਿਆ, ਇਹਨਾਂ ਡੈਡੀਕੇਸ਼ਨ ਨਾਲ ਕੰਮ ਕਰਦੇ ਨੇ, ਹਰ ਟਾਈਮ ਤੇ ਮੌਜੂਦ ਰਹਿੰਦੇ ਨੇ। ਤਲਵਾਰ ਸਾਹਿਬ, ਕੀ ਲੱਗਦਾ ਕਿ ਇਹ ਪਾਰਟੀ ਨੇ ਜਿੱਦਾਂ ਤੁਹਾਨੂੰ ਪਿਆਰ ਦਿੱਤਾ, ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਬਣਾਇਆ, ਤੁਹਾਨੂੰ ਲੱਗਦਾ ਕਿ ਇਹ ਪਾਰਟੀ ਨੂੰ ਆਮ ਵਰਕਰਾਂ ਤੱਕ ਵੀ ਹੋਰ ਰੀਚ ਕਰਨ ਦੀ ਜ਼ਰੂਰਤ ਹੈ? ਕਿਉਂਕਿ ਬਹੁਤ ਸਾਰੇ ਲੋਕ ਨਾਰਾਜ਼ ਹੋਏ ਨੇ ਤੁਹਾਡੇ ਕੀ ਨਾ ਇੰਦਰਬੀਰ ਸਿੰਘ ਨਿੱਜਰ ਵਾਲੇ ਹਲਕੇ ਦੇ ਵਿੱਚ ਬਹੁਤ ਸਾਰੇ ਲੋਕ ਛੱਡ ਕੇ ਜਾ ਰਹੇ ਨੇ ਆਮ ਆਦਮੀ ਪਾਰਟੀ, ਕੀ ਲੱਗਦਾ ਵਾਪਸ ਲਿਆਉਣ ਦੀ ਜ਼ਰੂਰਤ ਹੈ?
ਦੇਖੋ, ਮੈਂ ਤੁਹਾਨੂੰ ਦੱਸਦਾ ਹੈਗਾ,
ਹਾਂਜੀ
ਆ ਇੱਕੋ ਪਾਰਟੀ ਹੈ, ਆਮ ਆਦਮੀ ਪਾਰਟੀ, ਜਿਨ੍ਹਾਂ ਨੇ ਅੰਮ੍ਰਿਤਸਰ ਦੇ ਕਰੀਬ 55 56 ਸੀਟਾਂ ਹੈਗੀਆਂ ਜਿਹੜਾ ਆਪਣੇ ਵਲੰਟੀਅਰਸ ਨੂੰ ਦਿੱਤੀਆਂ, ਜਿਹੜੇ ਕੰਮ ਕਰ ਰਹੇ ਸੀ ਵਲੰਟੀਅਰਸ 55 56।
ਜੀ।
ਲੇਕਿਨ ਦੂਜੀਆਂ ਪਾਰਟੀਆਂ ਨਹੀਂ ਇੱਦਾਂ ਕਰਦੀਆਂ ਰਵਾਇਤੀ। ਨਵੇਂ ਬੰਦੇ ਨੂੰ ਮੌਕਾ ਕਿੱਥੇ ਮਿਲਦਾ ਹੈ? ਵਲੰਟੀਅਰ ਨੂੰ ਮੌਕਾ ਕਿੱਥੇ ਮਿਲਦਾ ਹੈ?
ਤਲਵਾਰ ਸਾਹਿਬ, ਗੁੱਸਾ ਨਾ ਕਰਨਾ, ਰਿੰਟੂ ਹੁਣੇ 32 ਸੀਟਾਂ ਲੈ ਗਏ ਨੇ, ਠੀਕ ਹੈ, ਤੁਸੀਂ ਕਿੱਦਾਂ ਕਹਿੰਦੇ ਪਏ ਕਿ ਉਹ ਕਹਿੰਦੇ ਕਿ ਜਿਹੜੇ ਮੇਰੇ ਕਹਿੰਦੇ?
56। ਸਰ, ਮੇਰੇ ਕੋਲ ਲਿਸਟ ਲੈ ਲੈਣਾ 55 ਬੰਦਿਆਂ ਦੀ, 56 ਹੋਣਗੇ, 54 ਨਹੀਂ ਹੋਣਗੇ, ਜਿਹੜੇ ਆਪਣੇ ਪਾਰਟੀ ਦੇ ਵਲੰਟੀਅਰ ਈਸਟ ਹੋਏ, ਨੈਸਟ ਹੋਏ, ਵੈਸਟ ਹੈ, ਨਾਰਥ ਹੈ, ਸਾਊਥ ਹੈ, ਜਿੱਥੋਂ ਕੰਮ ਕੀਤਾ।
ਹਾਂ ਹਾਂ
ਦੇਖੋ, ਪਾਰਟੀ ਦਾ ਵਲੰਟੀਅਰ ਦਾ ਕੰਮ ਹੈ ਮਿਹਨਤ ਨਾਲ ਕੰਮ ਕਰਨਾ। ਪਾਰਟੀ ਦੀ ਹਰ ਇੱਕ ਤੇ ਨਜ਼ਰ ਰਹਿੰਦੀ ਹੈਗੀ ਹੈ।
ਹੂੰ
ਔਰ ਜਿੱਥੋਂ ਮੇਰਾ ਸਵਾਲ ਹੈ, ਤੁਹਾਨੂੰ ਪਤਾ ਹੀ ਹੈ, ਮੈਂ ਲੋਕ ਸਭਾ ਦਾ ਉਮੀਦਵਾਰ ਵੀ ਸੀ, ਉਸ ਤੋਂ ਬਾਅਦ ਵਿਧਾਨ ਸਭਾ ਸੈਂਟਰ ਤੋਂ ਉਮੀਦਵਾਰ ਸੀ, ਪਾਰਟੀ ਨੇ ਨਹੀਂ ਦਿੱਤੀ ਟਿਕਟ, ਫਿਰ ਉਮੀਦਵਾਰ ਸੀ, ਫਿਰ ਨਹੀਂ ਦਿੱਤੀ।
ਹਾਂ ਹੂੰ
ਆਪਣਾ ਤਾਂ ਏਜੰਡਾ ਬਹੁਤ ਕਲੀਅਰ ਹੈ।
ਮੈਂ
29 ਚ ਫੋਰ ਗਿਆ, ਫਿਰ ਮੰਗਾਂਗੇ ਸੀਟ, ਨਹੀਂ ਦੇਣਗੇ ਫਿਰ ਅਸੀਂ ਕੰਮ ਕਰ ਰਹੇ ਹਾਂ।
ਔਰ ਨਹੀਂ,
ਲੇਕਿਨ ਪਾਰਟੀ ਨੇ ਬਹੁਤ ਇੱਜ਼ਤ ਦਿੱਤੀ ਹੈ, ਮਾਨ ਦਿੱਤਾ ਹੈਗਾ, ਤੁਹਾਡੇ ਸਾਹਮਣੇ ਹੀ ਹੈ। ਮੈਂ ਵਲੰਟੀਅਰ ਨੂੰ ਇਹੀ ਕਵਾਂਗਾ ਕਿ ਯਾਰ ਕੰਮ ਕਰੋ, ਪਾਰਟੀ ਦੀ ਨਜ਼ਰ ਹਰ ਬੰਦੇ ਤੇ ਹੈ।
ਹਾਂ
ਜ਼ਰੂਰੀ ਨਹੀਂ ਹੈ ਕਿ ਕੌਂਸਲਰ ਹੀ ਹੁੰਦੇ ਆ, ਉਸ ਤੋਂ ਬਾਵਜੂਦ ਵੀ ਪਾਰਟੀ ਕੋਲ ਬਹੁਤ ਕੁਝ ਹੈਗਾ ਔਰ ਆ ਸਿਰਫ ਆਮ ਆਦਮੀ ਪਾਰਟੀ 'ਚ ਮਿਲ ਸਕਦਾ।
ਹੂੰ ਬਿਲਕੁਲ ਜੀ।
ਐਮਐਲਏ ਤੋਂ ਵੱਧ ਇਹਨਾਂ ਨੂੰ ਮਾਨ ਸਨਮਾਨ ਦਿੱਤਾ ਪਾਰਟੀ ਨੇ, ਚੇਅਰਮੈਨ ਦਾ ਟਰਸਟ, ਆਪਣਾ ਟਰਸਟ ਦਾ ਚੇਅਰਮੈਨ ਬਣਾ ਕੇ।
ਤੁਹਾਡੀ ਕਨਸਟੀਚੁਐਂਸੀ ਦਾ ਐਮਐਲਏ ਤੇ ਘਰ ਬੈਠਾ ਬੋਲਦੇ ਕੁਝ ਨਹੀਂ।
ਇਸ ਤੋਂ ਇੱਕ ਵੇਖੋ ਗੱਲ ਹੈ ਕਿ ਇਹ ਪਾਰਟੀਆਂ ਦਾ ਹੈਗਾ ਵਾ, ਮੈਂ ਉਹਦੇ ਵਿੱਚ ਨਹੀਂ ਪੈਣਾ ਚਾਹੁੰਦਾ।
ਨਹੀਂ, ਉਹਨੂੰ ਬੋਲਣ ਡਿਆ।
ਵੇਖੋ, ਇਹ ਵੱਡੇ ਲੈਵਲ ਤੇ ਕੰਮ ਆ ਜੀ, ਸਰਕਾਰਾਂ ਦੇ ਕੰਮ ਨੇ। ਵੇਖੋ, ਮੈਂ ਉਹਨਾਂ 'ਚ ਨਹੀਂ ਕੋਈ ਬੋਲਣਾ ਚਾਹੁੰਦਾ। ਸਾਡੇ ਜਿਹੜੇ ਇੱਥੇ ਕੈਂਡੀਡੇਟ ਖਲੋਤਾ, ਉਹਦੇ ਬਾਰੇ ਤੁਹਾਨੂੰ ਹਾਲਾਤ ਦਾ ਪਤਾ ਹੀ ਹੈ, ਜੇ ਕਹੋ ਤਾਂ ਮੈਂ ਤੁਹਾਨੂੰ ਦੱਸ ਦਿੰਦਾ।
ਬਿਲਕੁਲ ਬਿਲਕੁਲ। ਮੋਂਗਾ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਬੜੇ ਚਿਰ ਦੇ ਵਰਕਿੰਗ ਕਰਦੇ ਪਏ ਸੀਗੇ, ਪਾਰਟੀ ਨੇ ਮਾਨ ਸਨਮਾਨ ਦਿੱਤਾ, ਤੁਹਾਡੀ ਬੇਟੀ ਜਿਹੜੀ ਆ ਉਹ ਕੰਟੈਸਟ ਕਰ ਰਹੀ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਸਰ, 2017 ਦੀ ਗੱਲ ਸੁਣਾ ਰਿਹਾ ਮੈਂ ਤੁਹਾਨੂੰ, ਜਦੋਂ ਮੈਂ ਪਾਰਟੀ ਦਾ ਵਰਕਰ ਸੀ, ਠੀਕ ਹੈ ਜੀ, ਮੈਂ ਟਿਕਟ ਮੰਗਦਾ ਸੀ, ਮੇਰੇ ਲਿਆਏ ਹੋਏ 16 ਕੈਂਡੀਡੇਟ ਜਿਹੜੇ ਮੈਂ ਲਿਆਏ ਸੀ ਪਾਰਟੀ 'ਚ, ਉਹਨਾਂ ਨੂੰ ਟਿਕਟ ਮਿਲ ਗਈ ਤੇ ਮੈਨੂੰ ਨਹੀਂ ਮਿਲੀ। ਆਪਾਂ ਪਾਰਟੀ ਵੀ ਲੱਗੇ ਰਹੇ। ਅੱਜ ਪਾਰਟੀ ਨੇ ਉਹਦਾ ਸਾਨੂੰ ਮਤਲਬ ਸਮਝ ਲਓ ਕਿ ਉਹਦਾ ਸਾਨੂੰ ਫਲ ਦਿੱਤਾ ਅੱਜ ਮੇਰੀ ਬੇਟੀ ਨੂੰ ਟਿਕਟ ਦੇ ਕੇ।
ਤੁਹਾਡੀ ਇੱਕ ਮੈਂ ਤੁਹਾਡਾ ਸਲੋਗਨ ਪੜ੍ਹ ਰਿਹਾ ਸੀਗਾ, ਤੁਸੀਂ ਕਿਹਾ ਕਿ ਮੈਂ ਆਪਣੀ ਵਾਰਡ, ਮੇਰੀ ਵਾਰਡ ਨਾਂ ਤੋਂ ਨਹੀਂ ਜਾ, ਨੰਬਰ ਤੋਂ ਨਹੀਂ ਜਾਣੀ ਜਾਊਗੀ। ਕਿਸ ਤਰ੍ਹਾਂ ਦਿਮਾਗ 'ਚ ਇਹ ਪ੍ਰਪੋਜ਼ਲ ਆਈ ਔਰ ਕਿਸ ਤਰ੍ਹਾਂ ਦਿਮਾਗ 'ਚ ਇਹ ਚੀਜ਼ਾਂ ਚੱਲਦੀਆਂ ਗਈਆਂ ਤੁਹਾਡੇ?
ਦੇਖੋ, ਇਨਵਾਇਰਨਮੈਂਟ ਬਹੁਤ ਜ਼ਰੂਰੀ ਹੈ। ਮੈਂ ਫਿਰ ਕਹਿੰਦਾ, 85 ਵਾਰਡਾਂ ਅੰਮ੍ਰਿਤਸਰ ਦੀਆਂ ਹੋਣਗੀਆਂ ਜਿਨ੍ਹਾਂ ਦੇ ਨੰਬਰ ਹੋਣਗੇ 1, 2, 3, 4, 5, 6। ਜਦੋਂ ਵਿਚਕਾਰ 59 ਨੰਬਰ ਆਏਗਾ, ਉਹ ਮੇਰੀ ਵਾਰਡ ਹੈ। ਉਹਨੂੰ 59 ਨੰਬਰ ਦੇ ਨਾਮ ਤੋਂ ਨਹੀਂ ਜਾਣਿਆ ਜਾਏਗਾ, ਉਹਨੂੰ ਸ਼ਹਿਰ ਦੀ ਗ੍ਰੀਨ ਵਾਰਡ ਦੇ ਨਾਮ ਤੋਂ ਜਾਣਿਆ ਜਾਏਗਾ। ਮੇਰਾ ਸੁਪਨਾ ਹੈ।
ਇਹ ਦਿਮਾਗ 'ਚ ਕਿਸ ਤਰ੍ਹਾਂ ਆਇਆ ਐਨਵਾਇਰਮੈਂਟ ਨੂੰ ਲੈ ਕੇ?
ਮੇਰੀ ਬੇਟੀ ਪੜ੍ਹੀ ਲਿਖੀ ਹੈ ਜੀ, ਉਹਨੇ MCA ਕੀਤੀ ਹੋਈ ਹੈ। ਉਹ ਇੱਕ ਦਿਨ ਬੈਠ ਆਈ ਸੀ ਮੇਰੇ ਕੋਲ ਸ਼ੋਪ ਤੇ ਆਈ, ਮੈਨੂੰ ਕਹਿੰਦੀ, "ਪਾਪਾ, ਦੇਖੋ, ਇੰਨੇ ਲੋਕ ਬਿਮਾਰ ਹੁੰਦੇ ਆ, ਕਿਉਂ ਹੋ ਰਹੇ ਆ?" ਮੈਂ ਕਿਹਾ, "ਬੇਟਾ, ਤੂੰ ਦੱਸ।" ਕਹਿੰਦੇ, "ਪਾਪਾ, ਸਿਰਫ ਇਨਵਾਇਰਨਮੈਂਟ ਕਰਕੇ।" ਅਸੀਂ ਘਰ ਬਹਿ ਕੇ ਬੱਚਿਆਂ ਨਾਲ ਸਲਾਹ ਕੀਤੀ, ਜੇ ਅਸੀਂ ਕੌਂਸਲਰ ਬਣਦੇ ਹਾਂ, ਤੁਸੀਂ ਦੇਖੋਗੇ ਪਹਿਲੇ ਫਸਟ ਡੇ ਤੋਂ ਪਹਿਲੇ ਦਿਨ ਆਪਾਂ ਸਭ ਤੋਂ ਪਹਿਲਾਂ ਕੰਮ ਇਹੋ ਹੀ ਕਰਾਂਗੇ, ਇੱਕ ਬੂਟਾ ਲਾਵਾਂਗੇ।
ਪੈਸੇ ਤੇ ਨਹੀਂ ਦੇ ਕੇ ਟਿਕਟ ਲੈਂਦੀ ਜੋ ਐਲੀਗੇਸ਼ਨ ਲੱਗ ਰਹੇ ਆ?
ਪੈਸੇ ਹੈ ਹੀ ਨਹੀਂ ਇਹਨਾਂ ਕੋਲ, ਟਿਕਟ ਪੈਸੇ ਦੇਣੇ ਕਿੱਥੇ ਤੇ ਲਿਆਣੀ ਕਿੱਥੇ?
ਲੋਕਾਂ ਨੇ ਫਤਵਾ ਦਿੱਤਾ।
ਸਰ, ਇੱਕ ਆਮ ਆਦਮੀ ਪਾਰਟੀ ਐਸੀ ਪਾਰਟੀ ਹੈ ਜੇ ਸਰ ਪਿਆਰ ਚੱਲਦਾ, ਪੈਸਾ ਨਹੀਂ। ਔਰ ਦੂਸਰੀ ਗੱਲ, ਜੇ ਪੈਸੇ ਦੇ ਕੇ ਚੇਅਰਮੈਨ ਹੀ ਆਉਂਦੀਆਂ ਹੁੰਦੀਆਂ ਨਾ, ਇਸ ਸ਼ਖਸ ਨੇ ਸਿਰਫ ਚਾਹ ਪਿਲਾ ਕੇ ਚੇਅਰਮੈਨ ਲਈ ਆ, ਸਾਹਮਣੇ ਬੈਠੇ ਆ।
ਚਾਹ ਵੀ ਨਹੀਂ ਪਿਲਾਈ ਮੈਂ।
ਚਾਹ ਪਿਲਾ ਕੇ ਨਹੀਂ, ਇਹਨਾਂ ਨੇ ਸਿਰਫ ਸੇਵਾ, ਵਲੰਟੀਅਰ ਦੀ ਸੇਵਾ ਕਰਕੇ, ਵਲੰਟੀਅਰ ਨੂੰ ਬਿਠਾ ਬਿਠਾ ਕੇ ਆਪਣੇ ਕੋਲ ਚਾਹ ਪਿਲਾਉਂਦੇ ਸੀ। ਜੇ ਇੰਪਰੂਵਮੈਂਟ ਦੀ ਚੇਅਰਮੈਨ ਨਹੀਂ, ਕਰੋੜਾਂ ਰੁਪਈਏ ਦੀ ਵਿਕਦੀ ਰਹੀ ਹੈ ਦੂਜੀਆਂ ਪਾਰਟੀਆਂ ਦੇ ਟਾਈਮ ਤੇ। ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਸਭ ਨੂੰ ਪਤਾ। ਲੇਕਿਨ ਇਹਨਾਂ ਨੇ ਜੇ 1 ਰੁਪਈਆ ਦਿੱਤਾ ਹੋਏਗਾ ਤੇ ਫਿਰ ਸਮਝ ਲਓ ਮੈਂ ਵੀ ਦਿੱਤੇ ਆ। ਕੋਈ ਵੈਸਾ 1 ਰੁਪਈਆ ਨਹੀਂ ਚੱਲਦਾ ਸਰ ਸਾਡੀ
ਹੋਰ ਗੱਲ ਮੋਂਗਾ ਜੀ, ਜਿਹੜੀ ਗੱਲ ਧਾਰਨਾ ਸਾਨੂੰ ਮਿਲ ਰਹੀ ਹੈ, ਅਸੀਂ ਲੋਕਾਂ 'ਚ ਜਾਂਦੇ ਹਾਂ, ਉਹ ਔਰਤਾਂ 1000 ਰੁਪਈਆ ਬੜਾ ਡਿਮਾਂਡ ਕਰ ਰਹੀਆਂ ਨੇ, ਲੱਗਦਾ ਇੰਪੈਕਟ ਹੈ ਇਸ ਚੀਜ਼ ਦਾ?
ਨਹੀਂ ਸਰ, ਦੇਖੋ, ਜਦੋਂ ਡੇ ਫਸਟ ਤੋਂ ਲੋਕੀ ਕਾਂਗਰਸ ਨੇ ਵਾਅਦੇ ਕੀਤੇ, ਕਦੀ ਪੂਰੇ ਨਹੀਂ ਕੀਤੇ, ਸਿਰਫ ਵੋਟਾਂ ਦੇ ਕੀਤੇ। ਕੈਪਟਨ ਨੇ ਉਹ ਕਰਤਾ, ਕੈਪਟਨ ਨੇ ਉਹ ਕਰਤਾ, ਚੰਨੀ ਨੇ ਉਹ ਕਰਤਾ, ਕੋਈ ਵਾਅਦਾ ਨਹੀਂ ਪੂਰਾ ਕੀਤਾ। ਸਾਡੀ ਪਾਰਟੀ ਜਿਸ ਦਿਨ ਸੱਤਾ ਦੇ ਵਿੱਚ ਆਈ, ਆਂਦੇ ਹੀ ਅਗਲੇ ਮਹੀਨੇ ਹੀ, ਵੈਰੀ ਨੈਕਸਟ ਮੰਥ, ਆਪਾਂ ਬਿਜਲੀ ਦੇ ਬਿੱਲ ਜ਼ੀਰੋ ਕਰਤੇ, ਪੁਰਾਣੇ ਬਿੱਲ ਲੋਕਾਂ ਦੇ ਮਾਫ ਕਰਤੇ, ਮੁਹੱਲਾ ਕਲੀਨਿਕ ਖੋਲ੍ਹਣੇ ਸ਼ੁਰੂ ਕਰਤੇ, ਸਕੂਲ ਆਫ ਐਮੀਨੈਂਸ ਖੋਲ੍ਹਣੇ ਸ਼ੁਰੂ ਕਰਤੇ। ਗੱਲ ਕਰ ਰਿਹਾ ਜਿਹੜੇ ਤੁਸੀਂ ਤੁਹਾਡੀ ਗੱਲ ਤੇ ਆ ਰਿਹਾ ਕਿ ਤੁਸੀਂ ਕਹਿ ਰਹੇ ਹੋ ਔਰਤਾਂ ਨੂੰ 1000 ਰੁਪਈਆ, ਜਦੋਂ ਬੱਤੀ ਦਾ ਬਿੱਲ ਸਰ ਮਾਫ ਹੈ ਨਾ, ਤੇ ਔਰਤਾਂ, ਕਿਉਂਕਿ ਔਰਤਾਂ ਦੀ ਜੇਬ ਚੋਂ ਬੱਤੀ ਦਾ ਬਿੱਲ ਜਾਂਦਾ ਸੀ, 2500 ਰੁਪਏ ਤੇ ਉਹੀ ਆ ਜਾਂਦਾ ਸੀ, ਔਰਤਾਂ ਦੀ ਜੇਬ 'ਚ ਆ ਰਿਹਾ ਵਾ। ਤੇ ਤੁਹਾਨੂੰ ਲੱਗਦਾ ਕਿ ਦੂਜੀ ਸਰਕਾਰ ਕੋਈ ਹੋਰ ਆਏਗੀ, ਉਹਨਾਂ ਨੇ ਇੱਕਦਮ ਜਿਹੜਾ ਵਾ ਬੱਤੀ ਦਾ ਬਿੱਲ ਸਟਾਰਟ ਕਰ ਦੇਣਾ। ਉਹ ਦੂਸਰੀ ਗੱਲ, ਭਗਵੰਤ ਮਾਨ ਸਾਹਿਬ ਨੇ ਕਿਹਾ ਸੀਗਾ ਕਿ 1000 ਰੁਪਇਆ ਨਹੀਂ ਦੇਣਾ, ਭੈਣਾਂ ਨੂੰ 1100 ਸ਼ਗਨ ਦੇਣਾ ਹੈ। ਤੇ ਸ਼ਗਨ ਜਿਹੜਾ ਉਹ 1000 ਰੁਪਏ 'ਚ ਨਹੀਂ ਹੁੰਦਾ, ਉਹ 1100 'ਚ ਹੁੰਦਾ।
ਜਿਨ੍ਹਾਂ ਨੇ ਚਾਰ ਜਣੇ ਹੋਏ, 36 36 ਮਹੀਨੇ ਦੇ ਪੈਸੇ ਮੰਗਣੇ ਬਾਅਦ ਚ, ਵੇਲੇ 36 ਮਹੀਨੇ ਹੋ ਗਏ ਤੁਹਾਡੀ ਸਰਕਾਰ ਨੂੰ।
ਸਰ ਦੇਖੋ, ਮੈਨੂੰ ਇੰਨਾ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਸਰ।
ਜਿਹੜਾ 100 100 ਰੁਪਏ ਹਿਸਾਬ ਨਾਲ
ਇੱਕ ਦੇਖੋ, ਜਿਹੜਾ ਇੱਕ ਸਿਸਟਮ ਹੁੰਦਾ ਵਾ ਕਿ ਆਪਾਂ ਮੈਨੀਫੈਸਟੋ ਕੀਤਾ 5 ਸਾਲਾਂ ਲਈ, ਠੀਕ ਹੈ ਨਾ, 5 ਸਾਲਾਂ ਦੇ ਵਿੱਚ ਹੀ ਇਹ ਕੰਮ ਕਰਾਂਗੇ, ਲੇਕਿਨ ਅਸੀਂ ਦੂਜੇ 2.5 2 ਸਾਲ ਬਾਅਦ ਵੀ ਕਰ ਦਾਂਗੇ ਨਾ, ਤੇ ਭੈਣਾਂ ਸਾਰੀਆਂ ਸਾਰੀਆਂ ਖੁਸ਼ ਹੋ ਜਾਣਗੀਆਂ, ਸਾਨੂੰ ਅਸੀਸਾਂ ਦੇਣਗੀਆਂ।
ਬਿਲਕੁਲ ਬਿਲਕੁਲ। ਸੋ ਅੱਜ ਆ ਭਗਵੰਤ ਸਿੰਘ ਮਾਨ ਹੋਣਾ ਦੀ ਫੇਰੀ ਹੈ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਜੋਸ਼ ਜਿਹੜਾ ਹੈ ਉਹ ਵੇਖਣ ਨੂੰ ਮਿਲ ਰਿਹਾ। ਦੂਸਰੇ ਪਾਸੇ ਜ਼ਰੂਰ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਨੇ, ਉਹ 'ਚ ਸਾਫ਼ ਜ਼ਰੂਰ ਹੋ ਰਿਹਾ ਕਿ ਜਿਹੜੀ ਐਲੀਗੇਸ਼ਨਸ ਲੱਗ ਰਹੇ ਸਨ ਕਿ 25 25 ਲੱਖ ਹਜ਼ਾਰ ਲੱਖ ਰੁਪਇਆ ਲੈ ਕੇ ਜਿਹੜੀ ਹੈ ਉਹ ਟਿਕਟ ਦਿੱਤੀ ਗਈ, ਉਸ ਨੂੰ ਵੀ ਲੈ ਕੇ ਜਿਹੜੀ ਹੈ ਜ਼ਰੂਰ ਕਲੈਰੀਫਿਕੇਸ਼ਨ ਜਿਹੜੀ ਹੈ ਆਮ ਆਦਮੀ ਪਾਰਟੀ ਦਿੰਦੀ ਹੋਈ ਨਜ਼ਰ ਆ ਰਹੀ ਹੈ। ਔਰ ਕਿਹਾ ਜਾ ਰਿਹਾ ਹੈ ਕਿ ਜੋ ਹਜ਼ਾਰ ਹਜ਼ਾਰ ਰੁਪਇਆ ਹੈ, ਉਹ ਵੀ ਜਲਦ ਹੀ ਔਰਤਾਂ ਦੇ ਖਾਤੇ ਵਿੱਚ ਪਾਇਆ ਜਾਵੇਗਾ। ਲੇਕਿਨ ਹੁਣ ਕੁਝ ਸਮੇਂ ਬਾਅਦ ਭਗਵੰਤ ਸਿੰਘ ਮਾਨ ਅੰਮ੍ਰਿਤਸਰ ਪਹੁੰਚਣਗੇ ਅਤੇ ਅੰਮ੍ਰਿਤਸਰ ਪਹੁੰਚਣ ਤੋਂ ਬਾਅਦ ਉਹਨਾਂ ਵੱਲੋਂ ਇੱਕ ਰੋਡ ਸ਼ੋਅ ਜਿਹੜਾ ਹੈ ਉਹ ਕੱਢਿਆ ਜਾਵੇਗਾ ਤੇ ਵੋਟਰਾਂ ਨੂੰ ਭਰਮਾਉਣ ਦੀ ਕੋਸ਼ਿਸ਼ ਇੱਕ ਵਾਰ ਫਿਰ ਤੋਂ ਦੁਬਾਰਾ ਕੀਤੀ ਜਾਵੇਗੀ। ਹੁਣ ਵੇਖਣਾ ਹੋਵੇਗਾ ਕਿ ਲੋਕ ਕਿੰਨੇ ਕੁ ਇਸ ਰੋਡ ਸ਼ੋਅ ਦੇ ਨਾਲ ਭਰਮਾਉਂਦੇ ਜਾਂਦੇ ਨੇ ਤੇ ਕਿੰਨੀਆਂ ਕੁ ਵੋਟਾਂ ਦੇ ਨਾਲ ਜਾਂ ਕਿੰਨੀਆਂ ਸੀਟਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਨੂੰ ਮਿਲਦੀਆਂ ਨੇ। ਕੈਮਰਾ ਪਰਸਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, Punjabi lok channel, ਅੰਮ੍ਰਿਤਸਰ ਸਾਹਿਬ।